ਹਾਂਜੀ, ਚਰਨਜੀਤ ਨਮਸਕਾਰ ਜੀ।
ਨਮਸਕਾਰ। ਹਾਂਜੀ। ਅੱਜ ਜੀ ਫੇਰ ਰਵੀਵਾਰ ਤੇ ਸੂਰਿਆ ਦੇਵ ਜੀਆਂ ਦਾ ਦੱਸੋ ਜੀ, ਉਹਨਾਂ ਦੇ ਪਰਿਵਾਰ ਬਾਰੇ ਦੱਸੋ, ਮਾਤਾ ਪਿਤਾ ਬਾਰੇ, ਪੁੱਤਰ, ਉਹਨਾਂ ਦੇ ਬ੍ਰਦਰ ਸਿਸਟਰ ਜਿਹੜੇ ਵੀ ਨੇ ਜੀ, ਉਹਨਾਂ ਬਾਰੇ ਦੱਸੋ ਜੀ ਸਾਨੂੰ।
ਹਾਂਜੀ, ਵਧੀਆ ਸਵਾਲ ਕਰਿਆ ਬਾਈ। ਤੇ ਉਸ ਕਰਕੇ ਜਿਹੜੇ ਸੂਰਿਆ ਦੇਵ ਨੇ, ਐਤਵਾਰ ਵੀ ਕਹਿੰਦੇ ਨੇ, ਰਵੀਵਾਰ ਵੀ ਕਹਿੰਦੇ ਨੇ, ਅਲੱਗ-ਅਲੱਗ ਭਾਸ਼ਾ ਦੇ ਵਿੱਚ ਇਹਨਾਂ ਦਾ ਨਾਮ ਲਿਆ ਜਾਂਦਾ।
ਅੱਛਾ ਜੀ।
ਤੇ ਉਸ ਕਰਕੇ ਸੂਰਿਆ ਦੇਵ ਦੇ ਜਿਹੜੇ ਲਿੰਕ ਨੇ, ਇਹਨਾਂ ਦੀਆਂ ਦੋ ਪਤਨੀਆਂ ਨੇ।
ਅੱਛਾ ਜੀ।
ਇੱਕ ਦਾ ਨਾਮ ਦੁੱਬਾ, ਜਿਹੜਾ ਆਪਾਂ ਘਾਹ ਕਹਿੰਦੇ ਹੁੰਦੇ ਦੁੱਬ ਹਨਾ, ਇੱਕ ਛਾਇਆ ਏ।
ਅੱਛਾ ਜੀ। ਠੀਕ ਹੈ ਜੀ।
ਸੰਧਿਆ ਜਿਹਨੂੰ ਕਹਿੰਦੇ ਨੇ, ਉਹ ਸ਼ਨੀਦੇਵ ਦੀ ਮਾਂ ਹੈ।
ਹਾਂਜੀ।
ਤੇ ਬਾਕੀ ਦੁੱਬ ਜਿਵੇਂ ਯਮ ਹੋ ਗਿਆ, ਇਹਨਾਂ ਦਾ ਭਰਾ ਹੈ, ਯਮਨਾ ਇਹਨਾਂ ਦੀ ਭੈਣ ਆ।
ਅੱਛਾ ਜੀ।
ਤੇ ਹੋਰ ਵਿਕਰਮਾਜੀਤ ਨਾਲ ਇਹਨਾਂ ਦਾ ਲਿੰਕ ਆ, ਤੇ ਵਿਕਰਮਾਜੀਤ ਨੂੰ ਸੂਰਿਆ ਮਣੀ ਦਿੱਤੀ ਸੀਗੀ। ਤੇ ਹੋਰ ਕੋਈ ਸਵਾਲ ਜਵਾਬ ਪੁੱਛਣਾ ਹੋਵੇ ਬਾਈ, ਪੁੱਛ ਸਕਦੇ ਹੋ।
ਹੋਰ ਜੀ, ਜਿਵੇਂ ਆਪਾਂ ਇੱਕ ਰੱਬ ਪੰਜ ਤੱਤਾਂ ਤੇ ਪਾਉਂਦੇ ਸੀਗੇ, ਰੱਬ ਤੇ ਅਸੀਂ ਪਾਤੀ ਸੀਗੀ, ਔਰ ਜਿਹੜੇ ਚਾਰ ਤੱਤ ਬਚੇ ਨੇ, ਤੁਸੀਂ ਉਹਨਾਂ ਚੋਂ ਕੋਈ ਕਿਸੇ ਇੱਕ ਬਾਰੇ ਦੱਸ ਦਿਓ।
ਹੁਣ ਆਪਾਂ ਕਾਮ ਤੇ ਦੱਸਦਾ, ਕਾਮ ਦੇਵਤਾ ਜਿਹੜਾ, ਜਿਹਦੇ ਵਿੱਚ ਸਾਰੀ ਦੁਨੀਆ ਲਗਭਗ ਲਗਭਗ 90%
ਠੀਕ ਹੈ। ਹਾਂਜੀ।
ਡੁੱਬੀ ਹੋਈ ਹੈ।
ਠੀਕ ਹੈ।
ਕਿਉਂਕਿ ਜਿਹੜਾ ਕਾਮ ਦੇਵਤਾ ਹੈ, ਇਹ ਵੀ ਕੁਛ ਵੀ ਕਰਵਾ ਦਿੰਦਾ, ਇਹ ਜਾਤ ਪਾਤ ਮਾਂ ਪਿਓ ਕੁਛ ਨਹੀਂ ਦੇਖਦਾ।
ਹਾਂਜੀ। ਅੱਛਾ ਜੀ।
ਇਹ ਸਭ ਨਾਲੋਂ ਵੱਡਾ ਹੈ, ਇਹਦੇ ਖਾਤਰ ਰਾਜੇ ਮਰ ਗਏ, ਠੀਕ ਆ, ਕਾਮ ਦੇ ਖਾਤਰ
ਹਾਂਜੀ। ਹਾਂਜੀ ਹਾਂਜੀ।
ਬੜੇ ਬੜੇ ਰਿਸ਼ੀ ਮੁਨੀ ਮਰ ਗਏ।
ਹਾਂਜੀ।
ਜਿਵੇਂ ਇੱਕ ਰਿਸ਼ੀ ਹੋਇਆ, ਉਹ ਇੱਕ ਐਸਾ ਹਟੀ ਤਪੀ ਸੀਗਾ, ਠੀਕ ਹੈ ਬਈ, ਉਹਦੇ ਕਰਕੇ ਉਹ ਰਾਜਾ ਤੇ ਸਾਧ, ਪੁਲਿਸ ਮਹਿਕਮਾ, ਬਿਜਲੀ ਇੱਕੋ ਹੀ ਹੁੰਦਾ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਇਹਨਾਂ ਦਾ ਕੋਈ ਭੰਨ ਭਿੰਨ ਭੇਦ ਨਹੀਂ ਹੁੰਦਾ ਹੈਗਾ ਵੀ ਕਦੋਂ ਕੀ ਕਰਦੇ ਨੇ, ਕਦੋਂ ਕੀ ਕਰਦੇ।
ਅੱਛਾ ਜੀ।
ਉਹ ਰਾਜੇ ਦਾ ਦਿਮਾਗ ਪਾੜ ਗਿਆ, ਬੰਦਾ ਨਾ ਵੀ ਏਦਾਂ ਵੀ ਜਨਾਨੀ ਯੂਜ਼ ਨਹੀਂ ਕਰ ਰਿਹਾ, ਵੀ ਮੈਂ ਦੇਖਾਂ ਇਹ 'ਚ ਕਾਮ ਹੋ ਸਕਦਾ। ਉਹ ਰਾਜੇ ਨੇ ਪਰਖਿਆ ਤੇ ਉਹਨੇ ਫਿਰ ਬੇਸਵਾ ਲਾਤੀਆਂ ਉਹਦੇ ਪੰਜ ਛੇ ਵਾਲੇ।
ਅੱਛਾ ਜੀ।
ਉਹ ਖਾਂਦਾ ਸੀ ਕਿ ਜਿਹੜਾ ਆਪਾਂ ਨੂੰ ਰੇਤਾ ਹੁੰਦਾ, ਰੇਤੇ ਵਿੱਚ ਜਿਹੜਾ ਸ਼ੀਸ਼ੇ ਵਾਂਗੂ ਚਮਕਦਾ, ਉਹਦੀ ਉਹ ਖੁਰਾਕ ਸੀ ਦੇਖ ਲਾ।
ਅੱਛਾ ਜੀ। ਅੱਛਾ ਜੀ।
ਜਿਹੜੇ ਕਾਮ ਦੇ ਆ ਦੇਵੇ ਆ ਉੱਥੇ ਉਹਨਾਂ ਨੇ ਭੇਜੀਆਂ ਬੇਸਵਾ, ਉਹਨਾਂ ਨੇ ਉਹ ਚ ਮਿੱਠਾ ਮਿਲਾਉਣਾ ਸ਼ੁਰੂ ਕਰਤਾ।
ਹਾਂਜੀ। ਅੱਛਾ ਜੀ।
ਫਿਰ ਉਹ ਚਮਕਣੀ ਚੀਜ਼ ਨੂੰ ਛੱਡ ਕੇ ਉਹ ਮਿੱਠਾ ਖਾਣ ਲੱਗ ਗਿਆ।
ਅੱਛਾ।
ਫਿਰ ਏਦਾਂ ਹੀ ਸਮਾਂ ਲੰਘੀ ਗਿਆ, ਫਿਰ ਉਹਨਾਂ ਨੇ ਲਾ ਲਿਆ ਝਾੜ ਤੇ 7-8 ਜਵਾਕ ਹੋ ਗਏ ਉਹ ਰਿਸ਼ੀ ਦੇ।
ਹਾਂਜੀ।
ਰਾਜਾ ਕਹਿੰਦਾ ਵੀ ਰਿਸ਼ੀ ਨੂੰ ਬੁਲਾ ਕੇ ਲਿਆਓ। ਚਲੇ ਗਏ, ਉਹ ਲਈ ਆਵੇ ਕੋਈ 5-4 5 ਤਾਂ ਉਹ ਆਪਣੇ ਉੱਤੇ ਲੱਦੇ ਹੋਏ, 5-4 ਉਹ ਉਹਨਾਂ ਨੇ ਚੱਕੇ ਹੋਏ।
ਅੱਛਾ।
ਉਹ ਰਿਸ਼ੀ ਕਹਿੰਦਾ ਵੀ ਮਹਾਰਾਜ ਤੁਸੀਂ ਤਾਂ ਬਹੁਤ ਗਿਆਨੀ, ਤਪੀ, ਸਤੀ, ਸਤ ਸੰਤੋਖੀ ਸੀਗੇ, ਵੀ ਤੁਸੀਂ ਇਹ ਕਿਵੇਂ ਹੁਣ ਤੁਸੀਂ ਤਾਂ ਕਹਿੰਦੇ ਮੈਂ ਅੰਗ ਨਹੀਂ ਲਾਇਆ ਜਨਾਨੀ ਨੂੰ, ਸੰਭੋਗ ਨਹੀਂ ਕੀਤਾ।
ਹਾਂਜੀ। ਹਾਂਜੀ।
ਉਹ ਫਿਰ ਰਿਸ਼ੀ ਨੇ ਦੱਸਿਆ ਵੀ ਭਾਈ ਰੱਬ ਦੇ ਉੱਤੇ ਕੋਈ ਨੀ ਗਾ, ਸਾਰੀ ਦੁਨੀਆ ਥੱਲੇ ਆ, ਜੋ ਵੀ 84 ਲੱਖ ਜੂਨ ਆ। ਇਹ ਹੰਕਾਰ ਨਾ ਕਰੋ ਵੀ ਮੇਰੇ ਕੋਲ ਮਿਹਨਤ ਹੰਕਾਰ ਆ ਵੀ ਮੈਂ ਆਹ ਨਹੀਂ ਕਰਦਾ ਮੈਨੂੰ ਰੱਬ ਦਊਗਾ, ਮੈਂ ਆਹ ਨਹੀਂ ਕਰਦਾ ਰੱਬ ਦਊਗਾ, ਏਦਾਂ ਨਹੀਂ ਹੁੰਦਾ।
ਠੀਕ। ਅੱਛਾ।
ਇਹ ਬੜੀ ਗੱਲ ਆ ਨਾ। ਤੇ ਬਾਕੀ ਹੋਰ ਸਵਾਲ ਮੈਂ ਕਹਿੰਦਾ ਫਿਰ ਲੰਬੀ ਬਾਈ ਹੋ ਜਾਂਦੀ ਆ।
ਹਾਂਜੀ।
YouTube ਤੇ ਆਪਾਂ ਫਿਰ ਕਰਾਂਗੇ ਗੱਲਬਾਤ।
ਠੀਕ ਹੈ।
ਲਾਈਵ ਦੇ ਵਿੱਚ ਕੋਈ ਵੀ ਸਵਾਲ ਕਰ ਸਕਦਾ, ਆਪਾਂ ਦੱਸਾਂਗੇ ਉਹਨੂੰ, ਜਾਂ ਉਹਨੂੰ ਅਲੱਗ ਕਥਾ ਉਹਦੇ ਬਾਰੇ ਜਿਹਦੇ ਬਾਰੇ ਨੌਲੇਜ ਨਹੀਂ ਹੈਗੀ ਉਹ ਭੇਜਾਂਗੇ, ਜਾਂ ਉਹ ਥੋੜ੍ਹੀ ਥੋੜ੍ਹੀ ਸੁਣ ਸਕਦਾ ਨਾ।
ਠੀਕ ਹੈ। ਹਾਂਜੀ।
ਤੇ ਉਹ ਗੱਲਾਂ ਵੀ ਆਪਾਂ ਜਰੀਆ ਬਣਾਵਾਂਗੇ ਬੰਦੇ ਨੂੰ ਮਾਰਗ ਤੇ ਚੱਲਦਾ।
ਠੀਕ ਹੈ।
ਤੇ ਆਪਣੇ ਕੋਲ ਹੋਰ ਕੁਛ ਨਹੀਂ, ਆਪਾਂ ਬਹੁਤੇ ਵੱਡੇ ਵਿਦਵਾਨ ਵੀ ਨੇ, ਬਹੁਤੇ ਵੱਡੇ ਬੁਲਾਰੇ ਨੇ, ਬਸ ਇੱਕ ਟਾਈਮ ਪਾਸ ਕਰਨ ਆਇਆ ਤੁਹਾਡੇ ਵਿੱਚ, ਹਨਾ। ਆਪਾਂ ਕਹਿੰਦਾ ਚਲੇ ਜਾਣਾ ਦੇ ਜਾਈਏ ਜਿਹੜਾ ਕੋਈ ਦੁਨੀਆ ਤੇ ਕੱਟਿਆ ਨਾ। ਤੇ ਬਾਕੀ ਸੂਰਿਆ ਮਹਾਰਾਜ ਵਾਸਤੇ ਤੇ ਸੋਨਾ ਇਹਨਾਂ ਦਾ ਨਾਗ ਹੁੰਦਾ ਮਹਾਰਾਜ ਦਾ।
ਹਾਂਜੀ।
ਤੇ ਜੀ ਕਿਸੇ ਦਾ ਸਿਰ ਦੁਖਦਾ ਕੁਛ ਵੀ ਆ ਸਿਰ ਦੇ ਵਿੱਚ, ਉਹਨੂੰ ਲਾਲ ਮਤਲਬ ਸੂਰਿਆ ਦੇਵ ਨੂੰ ਲਾਲ ਪਾਣੀ ਚੜਾਉਣਾ, ਜਦੋਂ ਚੜ੍ਹਦਾ ਪਹਿਲਾਂ ਹੀ, ਜਦੋਂ ਅੱਧਾ ਚੜ੍ਹ ਗਿਆ ਜਦੇ ਖੜ ਜਾਣਾ, ਜਦੋਂ ਪੂਰਾ ਚੜ੍ਹ ਗਿਆ ਵਿੱਚੋਂ ਨਿਕਲਿਆ ਟਿੱਕੀ, ਜਦੋਂ ਉਹਨੂੰ ਜਲ ਦੇਣਾ ਨਾ।
ਹਾਂਜੀ। ਹਾਂਜੀ। ਠੀਕ ਹੈ।
ਕੋਈ ਵੀ ਸੁੱਚਾ ਤਾਂਬੇ ਚਾਹੇ ਸਟੀਲ ਦੇ ਚ ਪਾ ਲਓ ਉਹਨੂੰ, ਮਤਲਬ ਕੰਚ ਦੇ ਚ ਪਾ ਲਓ, ਲਾਲ ਹੋਣਾ ਚਾਹੀਦਾ, ਵਿੱਚ ਸੰਧੂਰ ਪਾ ਲਵੇ ਨਾ, ਜਾਂ ਲਾਲ ਰੰਗ ਕੋਈ ਵੀ, ਉਹ ਚੜਾਉਣਾ ਚਾਹੀਦਾ ਸੂਰਿਆ ਦੇਵ ਤੋਂ ਸ਼ੁਭਤਾ ਮਿਲਦੀ ਹੈ।
ਠੀਕ।
ਜੈ ਸ਼ਨੀਦੇਵ, ਜੈ ਸੂਰਿਆ ਦੇਵ, ਮਹਾਦੇਵ, ਮਹਾਲਕਸ਼ਮੀ ਨਾਰਾਇਣੀ ਨਮਸਤੇ।
ਇਹ ਸੀ ਜੀ ਅੱਜ ਦੀ ਕਥਾ। ਤੁਹਾਡਾ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟਸ ਵਿੱਚ ਜਾਂ ਫਿਰ ਦਰਸਾਏ ਗਏ ਨੰਬਰ 'ਤੇ ਫੋਨ ਕਰਕੇ ਪੁੱਛ ਸਕਦੇ ਹੋ ਜੀ। ਜੇ ਕਿਸੇ ਨੇ ਦੁੱਖ ਸੁੱਖਾਂ ਦਾ ਹੱਲ ਪਾਉਣਾ ਹੋਏ ਤਾਂ ਉਹ ਵੀ ਸਕਰੀਨ 'ਤੇ ਦਰਸਾਏ ਹੋਏ ਨੰਬਰ 'ਤੇ ਫੋਨ ਕਰਕੇ ਸੰਪਰਕ ਕਰ ਸਕਦਾ ਹੈ ਜੀ। ਤੇ ਇਸੇ ਦੇ ਨਾਲ ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ ਜੀ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜੈ ਸ਼ਨੀਦੇਵ, ਜੈ ਸੂਰਯਦੇਵ। ਓਮ ਸਮ ਸੂਰਿਆਏ ਨਮः।